ਚੱਲ।
ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਸਾਡੇ ਪਹਿਲੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਪਹਿਲਾ ਬਲੌਗ ਬਣਾਉਣੇ ਆ ਕੀਵੀ ਦੇ ਵਿੱਚ, ਜੋ ਕਿ ਸੀੜੀਆਂ ਦਾ ਕੰਮ ਕਰਦੇ ਹੋਏ ਆ ਜੀ, ਇਹਨਾਂ ਵਿੱਚੋਂ ਖਿੱਚਦੇ ਹੋਏ। ਔਰ ਸਾਡੇ ਪਹਿਲੇ ਬਲੌਗ ਨੂੰ ਤੁਸੀਂ ਪਿਆਰ ਦੇਣਾ ਮੇਰੇ ਵੀਰੋ। ਅਸੀਂ ਹੌਲੀ ਹੌਲੀ ਹੋਰ ਵੀ ਵੀਡੀਓ ਪਾਵਾਂਗੇ ਜਿਹੜੀਆਂ ਕੰਮ ਦੇ ਰਿਲੇਟਡ ਇਹਦੇ ਵਿੱਚ ਹੋਣਗੀਆਂ, ਤੇ ਇਹਦੇ ਵਿੱਚ ਜੋ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਕੰਮ ਕਰੀਦਾ।
ਹਾਂ, ਤੁਸੀਂ ਤੁਸੀਂ ਕਮੈਂਟ ਕਰ ਸਕਦੇ ਆ ਸਾਨੂੰ, ਅਸੀਂ ਤੁਹਾਨੂੰ ਇਟਲੀ ਦੀ ਸਾਰੀ ਜਾਣਕਾਰੀ ਦੇਵਾਂਗੇ, ਨੌਂ ਮਹੀਨੇ ਵਾਲੇ ਪੇਪਰਾਂ ਦੀ, ਸਾਲ ਵਾਲੇ ਪੇਪਰਾਂ ਦੀ, ਕਿੱਦਾਂ ਇੱਥੇ ਕਾਪੋਗਿਰੀ ਚੱਲਦੀ ਆ। ਕਿਉਂ ਬਦਮਾਸ਼ਾ? ਆ ਵੀ ਆਪਣਾ ਬੰਦਾ ਆ, ਸਾਡਾ ਕਾਪੋ ਆ, ਸਾਨੂੰ ਇੱਥੇ ਲੈ ਗਿਆ ਪੰਜਾਂ ਸੱਤਾਂ ਬੰਦਿਆਂ ਨੂੰ, ਇਹਦੇ ਇਹਦੇ ਥੱਲੇ ਹੀ ਕੰਮ ਕਰਨੇ ਆ। ਕਾਪੋ ਸਾਹਿਬ, ਚਾਓ ਬੰਜੋਰ ਨੂੰ ਕਰ ਦੋ ਕੋਈ।
ਚਾਓ ਤੁਸੀਂ
ਹਾਂ, ਇਦਾਂ ਠੀਕ ਹੈ। ਆ ਆ ਆਪਣਾ ਜੀਤਾ ਰਗਾਸੀ, ਜੀਤਾ ਕਰੋ ਚਾਓ।
ਚਾਓ।
ਉਹ ਬਦਮਾਸ਼ਾ, ਇੱਧਰ ਆ ਬਦਮਾਸ਼ਾ, ਅੱਖਾਂ ਦਿਖਾ ਦੇ। ਆ ਇੱਥੇ ਰੱਖ। ਆ ਸਾਡਾ ਬਦਮਾਸ਼ ਗੈਂਗਸਟਰ ਆ, ਜਿਹੜਾ ਸਾਡਾ ਗੈਂਗਸਟਰ ਏ, ਸਾਰੀ ਉਮਰ ਇਹਨੇ ਗੋਆ ਦੇ ਭੋੜਾ ਫੇਰਿਆ, ਅੱਜ ਸਾਲੇ ਇਟਲੀ ਆ ਕੇ ਬਦਮਾਸ਼ ਬਣ ਗਏ।
ਮਾਸ ਬਣ ਗਏ।
ਆ ਆਪਣੇ ਜਿਹੜੇ ਵੀਰ ਦਾ ਚੈਨਲ ਆ, ਠੀਕ ਆ, ਤੁਸੀਂ ਤੁਸੀਂ ਕਮੈਂਟ ਕਰੋ ਵਧੀਆ ਵਧੀਆ, ਸਾਨੂੰ ਰਿਵਿਊ ਦਿਓ, ਅਸੀਂ ਤੁਹਾਡੇ ਲਈ ਜੋ ਕਿ ਵੀਡੀਓ ਬਣਾ ਸਕੀਏ।
ਚੈਨਲ ਨਹੀਂ, ਸਾਰਿਆਂ ਦਾ ਚੈਨਲ ਆ। ਮੇਰੇ ਵੀਰੋ ਭਰਾਵੋ, ਜੇ ਤੁਸੀਂ ਆਹ ਵੀਡੀਓ ਨੂੰ ਪਿਆਰ ਦਿਓਗੇ, ਆਉਣ ਵਾਲੀਆਂ ਵੀਡੀਓ ਹੋਰ ਵੀ ਵਧੀਆ ਆਉਣਗੀਆਂ, ਜੋ ਕਿ ਤੁਹਾਨੂੰ ਹੋਰ ਵੀ ਵਧੀਆ, ਮਤਲਬ ਤੁਹਾਡਾ ਦਿਲ ਲਾਈ ਰੱਖਣਗੀਆਂ ਭੈਣ, ਪਟਾਕੇ ਪਾ ਦੋਗੇ ਜੀ।
ਹਾਂ, ਬਸ ਬਸ, ਫਨੀ ਫਨੀ ਵੀਡੀਓ ਆਉਣਗੀਆਂ ਆਪਣੇ ਆ ਬਦਮਾਸ਼ ਬਦਮਾਸ਼ ਸਾਹਿਬ ਦੀਆਂ ਆਉਣਗੀਆਂ।
ਆਦੇ ਫਨੀ ਵੀਡੀਓ ਆਉਣਗੀਆਂ ਸਾਡੇ ਨਾਲ ਕੰਮ ਕਰਦੇ। ਤੇ ਆਹ ਮੁੰਡੇ ਦਾ ਕੰਮ ਤੇ ਨਿੱਕੂ, ਆਹ ਕੰਮ ਦਿਖਾ ਦੇ ਮਾੜਾ ਜਿਹਾ ਮੇਰੇ।
ਬਦਮਾਸ਼ਾ, ਅੱਖਾਂ ਦਿਖਾਈ। ਬਦਮਾਸ਼ਾ, ਮੁੱਛਾਂ ਤੇ ਚੜ ਮਾੜੀਆਂ ਆਈਆਂ।
ਓਏ ਮੁੱਛਾਂ ਦਿਖਾ ਦੇ, ਮੁੱਛਾਂ ਮੁੱਛਾਂ ਦਿਖਾ ਦੇ ਵੀਰ।
ਆਹ ਦੇ ਤੁਹਾਨੂੰ ਦਿਖਾਇਆ ਜਾਊ ਕੰਮ ਕਿੱਦਾਂ ਹੁੰਦਾ ਛਿੜੀਆਂ ਦਾ।
ਆਹ ਹੁਣ ਵੇਖੋ ਵੀਰੋ, ਆਹ
ਬਦਮਾਸ਼ਾ ਕਰੀ ਇੱਕ ਵਾਰ ਵੱਟਦੀ ਫਿਰ।
ਨਹੀਂ ਹੁਣ ਤੁਹਾਨੂੰ ਗਲਵਜ਼ ਪਾਏ ਆਪਾਂ।
ਇੱਕ ਵੱਟ ਦੇ ਦੇ, ਇੱਕ ਵੱਟ ਦੇ ਦੇ, ਇੱਕ ਇੱਕ ਕਰਦੇ ਯਾਰ, ਕਰਦੇ ਵੱਟ ਦੇ।
ਚੱਲ ਬਦਮਾਸ਼ਾ।
ਆਹ ਵੀਰੋ ਵੇਖੋ, ਆ ਇਹਨੂੰ ਬੋਲਦੇ ਫੋਰ ਵਿੱਚੀ ਭੈਣ ਦੀ ਸਿੱਕੀ, ਆ ਇਹਦਾ ਪਟਾਕੇ ਪਾਈ ਜਾਂਦੀ ਹੜ ਕੇ, ਇਸ ਤਰ੍ਹਾਂ
ਗੈਂਗਸਟਰ ਫੋਰ ਵਿੱਚ
ਇਹਨੂੰ ਇਹਨੂੰ ਫੋਰ ਵਿੱਚ ਹੀ, ਇਹਨੂੰ ਰਾਮੀ ਰਾਮੀ ਕੰਮ ਸਾਹਿਬ ਰਾਮੀ ਬੋਲਦੇ।
ਲੱਕੜਾਂ ਵੱਢ ਕੇ ਸੁੱਟੀ ਜਾਂਦੀ ਆ।
ਰਾਮੀ ਤੀਰਾ ਤੀਰਾ ਕਰੋ।
ਹਾਂ ਹਾਂ, ਹੁਣ ਤੁਸੀਂ ਪੰਜਾਬੀ ਦੇ ਵਿੱਚ ਕਹਿੰਦਾ ਹਾਂ
ਹਾਂ, ਰਾਮੀ ਫੋਰ ਵਿੱਚ ਹੀ ਟੱਕ ਰਾਮੀ ਤੀਰਾ ਤੀਰਾ। ਉਹ ਭੈਣ ਚੋ, ਇੱਧਰ ਵੀਡੀਓ ਐਂਗਲ ਗਲਤ ਹੋ ਜਾਂਦਾ। ਚਲੋ ਕੋਈ ਨਹੀਂ, ਕੈਮਰਾਮੈਨ ਨਵੇਂ ਨਵੇਂ ਆ ਜੇ। ਹੌਲੀ।
ਵੀਰੋ, ਜਿੱਦਾਂ ਵੀ ਵੀਡੀਓ ਬਣ ਗਈ ਆ, ਸਾਡੇ ਜੇ ਗਲਤ ਲਫ਼ਜ਼ ਨਿਕਲ ਗਿਆ ਹੋਇਆ ਮੂੰਹ ਤੋਂ, ਮਾਫ ਕਰਨਾ। ਤੇ ਅੱਗੇ ਤੋਂ ਅਸੀਂ ਹੋਰ ਵੀ ਸੁਧਾਰ ਕਰਾਂਗੇ, ਥੋੜੀਆਂ ਜਿਹੀ ਗਾਲਾਂ ਵੀ ਵਿੱਚ ਲੈ ਕੇ ਆਵਾਂਗੇ ਟੌਪ ਟੌਪ ਦੀਆਂ।
ਹਾਂ ਹਾਂ ਹਾਂ, ਬਦਮਾਸ਼ਾ ਬਦਮਾਸ਼ ਤੁਹਾਨੂੰ ਹਰੇਕ ਵੀਡੀਓ ਦਿਖਾਇਆ ਜਾਊਗਾ, ਜਿਹਨੂੰ ਕਹੇ ਉਹ ਬਦਮਾਸ਼ਾ ਚਾੜੀ ਮੋਛੇ ਕਰਾਂ ਫਿਰ।
ਬਦਮਾਸ਼ਾਂ ਦੇ ਇਹ ਕਹਿੰਦਾ ਮੁੱਛ ਚੱਕਦੇ, ਇਹ ਕਹਿੰਦਾ ਜੱਜ ਮੁੱਛ ਮੁੱਛ ਚੱਕਦੇ ਯਾਰ, ਚੱਕਦੇ ਯਾਰ। ਇਹ ਮੇਰਾ ਵੀਰ ਨਾ
ਲਓ ਮਿੱਤਰੋ, ਆ ਆ ਹੌਲੀ ਭੈਣ ਚੋ ਗੋਂਤੀਆਂ ਡਿੱਗ ਗਈਆਂ।
ਗੱਲ।
ਆਹ ਦੇਖੋ ਕਿੱਡੀ ਵਧੀਆ, ਵੇਖੋ ਕਿਹਦੀ ਉਹ ਪਰਲੇ ਬੰਨੇ ਸੜਕ ਆ।
ਓਏ ਇਹ ਸੇਵ ਕਰਨਾ, ਇਹ ਸੇਵ ਕਰ ਲਾ।
ਬਦਮਾਸ਼
ਅੱਜ ਸਤਿ ਸ੍ਰੀ ਅਕਾਲ ਕਹਿੰਦੇ ਹੁਣ ਇੱਕ ਸਤਿ ਸ੍ਰੀ ਅਕਾਲ,
ਬਦਮਾਸ਼ਾ ਚਾੜ ਮੁੱਛਾਂ।
ਆਈਡੀ ਆਇਆ ਆਪਣਾ ਵੀ
ਸਤਿ ਸ੍ਰੀ ਅਕਾਲ ਕਹਿੰਦੇ।
ਓਏ ਗੱਲ ਓਏ
ਮੈਡੀਸਨ ਦਾ।
ਇੱਕ ਵੀਡੀਓ ਹੋਰ ਬਣ ਗਈ।
ਲੈ ਭੈਣ ਚੋ, ਮੈਟ ਸੰਧੂ ਕਿੱਥੋਂ ਆ ਗਿਆ ਹੈ? ਮੈਟ ਸੰਧੂ ਸਾਡਾ ਹਲਾ ਲੈਦਾ ਆ ਵੇ। ਬਦਮਾਸ਼ਾ ਕੇ ਵੀ ਦਿਖਾ ਇਹਨਾਂ ਨੂੰ। ਆ ਵੇ ਵੇ ਵੇਰ ਦੇ ਕੇਵੀ ਜਟਾ, ਇਹਨੂੰ ਕਹਿੰਦੇ ਕੇਵੀ ਪਿਓਰ।
ਚੈੱਕ ਕਰੋ, ਚੈੱਕ।
ਭੈਣ ਚੋ ਅਸੀਂ ਸਾਰੀ ਉਮਰ ਵਿਆਹਾਂ ਚੋਂ ਖਾ ਛੱਡੀ ਭਰਾਵਾ, ਸੱਚੀ ਗੱਲ ਨਹੀਂ, ਕਿਹੜੀ ਇੰਡੀਆ ਲੈ ਖਾਂਦੇ ਰਹਿ। ਹੈਪੀ ਕਿੱਦਾਂ ਫਿਰ? ਤੂੰ ਭੈਣ ਚੋ ਕੜਾ ਨਹੀਂ ਦਿੱਤਾ ਮੈਨੂੰ, ਮਾੜੀ ਕੀਤੀ।
ਵਧੀਆ ਵਧੀਆ।
ਹਾਂ ਬਦਮਾਸ਼ਾ ਕਾਬੋ, ਇਹ ਜਟੋ ਏਦਾਂ ਨਹੀਂ ਆ ਕਿ ਤੁਰੇ ਫਿਰੋ। ਆਪਣਾ ਕਾਪੋ ਘਰ ਦਾ, ਤਾਂ ਕਰਕੇ ਆ ਬਲੌਗ ਬਣਦਾ, ਨਹੀਂ ਤੇ ਅਗਲੇ ਘਰੇ ਤੋਰ ਦਿੰਦੇ ਇੰਨੇ ਚਿਰ ਚ ਵੀ ਤੂੰ ਕੰਮ ਨਹੀਂ ਕਰਨ ਡਿਆ। ਠੀਕ ਆ ਬਦਮਾਸ਼ਾ। ਆ ਸਾਡਾ ਦੂਜਾ ਸੈਕਿੰਡ ਨਿੱਕਾ ਕਾਪੋ, ਨਿੱਕਾ ਕਾਪੋ, ਇਹ ਨਿੱਕਾ ਕਾਸੋ, ਉਹ ਨੋ ਸੌਰੀ, ਨਿੱਕਾ ਕਾਪੋ, ਉਹ ਨਿੱਕਾ ਕਾਪੋ। ਓ ਯਾਰ ਕਹਿਤਾ ਹੀ ਉਧਰ ਕਾਪੋ ਨਹੀਂ ਕਹਿੰਦੇ ਬਸ। ਸੋ ਮਿੱਤਰੋ ਬਾਸਤਾ, ਸੋ ਮਿੱਤਰੋ adesso basta tutti ragazzi।
ਭਾਈ ਵੀਰ ਮੇਰੇ, ਹੁਣ ਹਾਂਜੀ, ਬਾਕੀ ਹੁਣ ਅਸੀਂ ਕੰਮ ਕਰਨ ਲੱਗੇ ਆ, ਹੁਣ ਇੱਥੇ ਅਸੀਂ ਇਹ ਬੰਦ ਕਰਨ ਲੱਗੇ ਆ ਤੇ ਅਗਲੀ ਵੀਡੀਓ ਆਏਗੀ ਜ਼ਰੂਰ।
ਹਾਂ
ਜੇ ਤੁਹਾਡਾ ਵਧੀਆ ਵਧੀਆ ਪਿਆਰ ਮਿਲਿਆ ਤੇ ਇਸ ਤੋਂ ਵਧੀਆ ਵੀਡੀਓ ਘੈਂਟ ਆਏਗੀ।
ਜਰੂਰ ਜਰੂਰ ਜਰੂਰ।
ਤੇ ਇੱਕ ਵਾਰ ਦਰਸ਼ਨ ਕਰਾ ਦਿਓ ਸਾਡੇ ਬੰਦੇ
ਬਦਮਾਸ਼ਾ ਲਾਸਟ ਰੀ ਇਹ ਆਹ ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਚੱਲ ਚੱਲ ਬਦਮਾਸ਼ਾ, ਇੱਥੇ ਰੱਖ ਬਦਮਾਸ਼ਾ, ਅੱਖਾਂ ਦਿਖਾਈ ਐ ਉਹੀ ਗੱਲ।
ਲਾਸਟ ਨਹੀਂ ਚੁੱਕ ਦੇ ਮੈਂ ਲੱਗੇ ਜਾਓਗੇ ਚੱਕ ਦੇ। ਬਾ ਓਕੇ ਹੋ ਗਿਆ।
ਚਲੋ ਫਿਰ ਮਿੱਤਰੋ, ਚਾਓ ragazzi tutti, ਚਾਓ ਚਾਓ।
ਬਾਏ bye, ਧੰਨਵਾਦ, ਸਤਿ ਸ੍ਰੀ ਅਕਾਲ, ਚਾਓ।